ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਇਸ ਵਕਤ ਅਸੀਂ ਲੋਪੋ ਦੇ ਵਿੱਚ ਮੌਜੂਦ ਹਾਂ। ਮੋਗਾ ਜ਼ਿਲ੍ਹੇ ਦਾ ਪਿੰਡ ਲੋਪੋ ਔਰ ਜਿਨ੍ਹਾਂ ਨੂੰ ਪੰਜ ਪੀਰੀ ਲੋਪੋ ਕਿਹਾ ਜਾਂਦਾ ਹੈ, ਤੇ ਇੱਥੇ ਅੱਜ ਤੁਸੀਂ ਸਾਹਮਣੇ ਦੇਖ ਸਕਦੇ ਹੋ ਮੇਰਾ ਮੇਰੇ ਪਿੰਡ ਮੇਰੇ ਲੋਕ ਵੈਲਫੇਅਰ ਐਂਡ ਐਜੂਕੇਸ਼ਨਲ ਸੋਸਾਇਟੀ ਪਿੰਡ ਲੋਪੋ ਤੇ ਸਿੰਘ ਸਭਾ ਸਪੋਰਟਸ ਕਲੱਬ ਹਾਂਗਕਾਂਗ ਦੇ ਸਹਿਯੋਗ ਦੇ ਨਾਲ ਲੋਪੋ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਅਖੀਰਲਾ ਦਿਨ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਅ, ਅੱਜ ਤੀਆਂ ਦੇ ਤਿਉਹਾਰ ਤੇ, ਕਿਉਂਕਿ ਤੀਆਂ ਸ਼ਬਦ ਹੈ ਜਿਹੜਾ ਧੀਆਂ ਸ਼- ਅ, ਤੋਂ ਬਣੇ ਹੈ ਔਰ ਇਸ ਦਿਨ ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ ਇਕੱਠੀਆਂ ਹੋ ਕੇ ਜਿਹੜਾ ਆਪਣਾ ਖੁਸ਼ੀ ਦਾ ਇਜ਼ਹਾਰ ਕਰਦੀ ਹੈ। ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਪਿੰਡਾਂ ਦੇ ਵਿੱਚ ਤੀਆਂ ਲਗਾਈਆਂ ਜਾਂਦੀਆਂ। ਔਰ ਅੱਜ ਆਓ ਤੁਹਾਨੂੰ ਦਿਖਾਉਨੇ ਆ ਪਿੰਡ ਲੋਪੋ ਦੀਆਂ ਤੀਆਂ ਤੇ ਅ, ਜਿੱਥੇ ਸਾਡੀਆਂ ਭੈਣਾਂ ਇਕੱਤਰ ਹੋ ਕੇ ਆਪਣਾ ਗਿੱਧਾ ਪਾ ਰਹੀ ਹੈ, ਆਪਣੇ ਅ, ਜਿਹੜੇ ਮਨ ਦੇ ਵਲਵਲੇ ਆ ਉਹ ਅ, ਇੱਥੇ ਇਕੱਠੇ ਹੋ ਕੇ ਅ, ਉਹਨਾਂ ਵੱਲੋਂ ਜ਼ਾਹਿਰ ਕੀਤੇ ਜਾਂਦੇ ਆ। ਤੇ ਆਓ ਫਿਰ ਲਾਈਵ ਤੁਹਾਨੂੰ ਗਿੱਧਾ ਜਿਹੜਾ ਤੀਆਂ ਦਾ ਗਿੱਧਾ ਅ, ਉਹ ਤੁਹਾਨੂੰ ਦਿਖਾਉਨੇ ਆ। ਸੋ ਕੈਮਰਾ ਪਰਸਨ ਨੂੰ ਕਹੂੰਗਾ ਕਿ ਆਓ ਅਸੀਂ ਗਿੱਧੇ ਦੀ ਇੱਕ ਝਲਕ ਹੈ ਜਿਹੜੀ ਗਿੱਧੇ ਦੀ ਝਲਕ, ਤੀਆਂ ਦੀ ਝਲਕ ਤੁਹਾਨੂੰ ਅਹ, ਦਿਖਾਉਣ ਲਈ ਲੈ ਚੱਲਦੇ ਹਾਂ ਪਿੰਡ ਲੋਪੋ ਦੇ ਵਿੱਚ। ਔਰ ਇਸ ਚੱਲਦੀ ਲਾਈਵ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ
ਲਾ ਲਾ ਮੜਾ ਕੈਮਰਾ ਲਾ ਦੇ, ਹਿਲਦਾ ਬੜਾ ਆ। ਮਾਈਕ ਨੇੜੇ ਦੇ ਦੇ ਉਹਨਾਂ ਨੂੰ, ਆਵਾਜ਼ ਕਲੀਅਰ ਆ ਜਾਊਗੀ। ਨਾਲੇ ਵਿੱਚ ਆਪਣਾ ਮੁੱਖ ਮਾਰੀ ਨਾਲੇ ਮਾਈਕ ਦੇ
ਉਹਦੇ ਚ ਆਵਾਜ਼ ਕਲੀਅਰ ਆ ਜਾਊਗੀ।
ਬੱਲੇ ਸਾਡੇ ਗੁਰੂਆਂ ਨੇ, ਬੀਕਾਨੇਰ ਸਵਾਰੀ ਨੀ ਸਾਡੇ ਗੁਰੂਆਂ ਨੇ,
ਬੀਕਾਨੇਰ ਸਵਾਰੀ ਸਾਡੇ ਗੁਰੂਆਂ ਨੇ।
ਆਵਾਜ਼ ਆ ਰਹੀ ਹੈ?
ਤੈਨੂੰ ਕੇ ਪੁੱਛਰ ਕੇ ਕਿਤੇ ਨਾ ਆਇਆ ਵੇ ਜਵਾਈ ਬਣ ਕੇ, ਉੱਠ ਜਾ ਮੁੰਡਿਆ ਸਾਡਾ ਨਾਈ ਬਣ ਕੇ,
ਉੱਠ ਜਾ ਮੁੰਡਿਆ ਸਾਡਾ ਨਾਈ ਬਣ ਕੇ, ਉੱਠ ਜਾ ਮੁੰਡਿਆ ਸਾਡਾ ਨਾਈ ਬਣ।
ਸੋਹਣੇ ਸੋਹਣੇ ਵਚਨ ਕਰੇ ਵੀਰ ਸੁਣੋ ਦੇ ਬਾਰੀਆਂ ਵਾਲੇ, ਸੋਹਣੇ ਸੋਹਣੇ।
ਮੇਰੇ ਵਰੀ ਆਏ ਪਤੀਲਾ ਖੜਕੇ ਨੀ, ਮੇਰੇ ਵਰੀ ਆਏ ਪਤੀਲਾ ਖੜਕੇ ਨੀ, ਮੇਰੇ ਵਰੀ ਆਏ ਪਤੀਲਾ ਆਵੇ ਵੀਰ ਨਾ ਬੇਵੇ ਵੀਰ ਨਾ ਬੋਤਾ ਬੰਦ ਦਰਵਾਜੇ ਵੀ ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ। ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਲੱਲੀਆਂ ਬਈ ਉੱਥੋਂ ਦੇ ਦੋ ਬਲਦ ਸੁਣੀਂਦੇ, ਉੱਥੋਂ ਦੇ ਦੋ ਬਲਦ ਸੁਣੀਂਦੇ, ਗਲਾਂ 'ਚ ਉਹਨਾਂ ਦੇ ਟੱਲੀਆਂ ਬਈ ਭੱਜ ਭੱਜ ਕੇ ਉਹ ਮੱਕੀ ਬੀਜਦੇ, ਭੱਜ ਭੱਜ ਕੇ ਉਹ ਮੱਕੀ ਬੀਜਦੇ, ਗਿੱਠ ਗਿੱਠ ਲੰਮੀਆਂ ਛੱਲੀਆਂ, ਮੇਲਾ ਲੋਪੋ ਦਾ ਦੋ ਮੁਟਿਆਰਾਂ ਚੱਲੀਆਂ, ਮੇਲਾ ਲੋਪੋ ਦਾ ਦੋ ਮੁਟਿਆਰਾਂ ਚੱਲੀਆਂ, ਲੋਪੋ ਦੋ ਮੁਟਿਆਰਾਂ ਚੱਲੀਆਂ, ਮੇਲਾ ਲੋਪੋ ਦਾ ਦੋ ਮੁਟਿਆਰਾਂ ਚੱਲੀਆਂ, ਮੇਲਾ ਲੋਪੋ ਦਾ। ਪਾਓ ਬੋਲੀ ਕਿਹੜੇ
ਮੇਲਾ ਜੇ ਕੋਈ ਦੇਖੇ ਤਾਂ ਤਖਤਪੁਰੇ ਦਾ ਮੇਲਾ ਜੇ ਕੋਈ ਦੇਖੇ ਤਾਂ,
ਤਖਤਪੁਰੇ ਦਾ ਮੇਲਾ ਜੇ ਕੋਈ ਦੇਖੇ ਤਾਂ, ਤਖਤਪੁਰੇ ਦਾ ਮੇਲਾ ਜੇ ਕੋਈ ਦੇਖੇ ਤਾਂ, ਮੇਲਾ ਜੇ ਕੋਈ ਦੇਖੇ ਤਾਂ, ਤਖਤਪੁਰੇ ਦਾ ਮੇਲਾ ਜੇ ਕੋਈ ਦੇਖੇ ਤਾਂ। ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਬਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਬਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਬਾਬੋ ਨੂੰ।
ਮੇਰੇ ਨੇ ਅੰਬ ਲਿਆਂਦੇ, ਸੱਸ ਮੇਰੀ ਨੇ ਸੰਡੇ ਨੀ ਮੇਰੇ
ਆਏ ਲਫਾਫਾ ਟੰਗੇ ਨੀ, ਆਏ ਲਫਾਫਾ ਟੰਗੇ ਨੀ ਮੇਰੇ ਵਾਰੀ, ਆਏ ਲਫਾਫਾ ਟੰਗੇ। ਅੰਬ ਦੀ ਟਾਹਣੀ।
ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਨੀ ਮੇਰੇ ਵੈਰੀ ਆਏ ਪਤੀਲਾ ਖੜਕੇ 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 ਨੀ।
ਸੱਸ ਮੇਰੀ ਦੇ ਨਿਕਲੀ ਮਾਤਾ ਨਿਕਲੀ ਦਾਣਾ ਦਾਣਾ ਨੀ ਸਹੁਰਾ ਮੇਰਾ ਪੂਜਣ ਉੱਠ ਗਿਆ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ। ਹੋਰਨਾਂ ਦੇ ਵੀਰੇ ਦੋ ਦੋ ਲੜਦੇ, ਮੇਰਾ ਵੀਰਾ ਕੱਲਾ ਲੜੇ, ਉਹਦੀ ਰਾਧਾ ਗੋਰੀ ਪੱਲਾ ਬਣੇ, ਉਹਦੀ ਰਾਧਾ ਗੋਰੀ ਪੱਲਾ ਬਣੇ, ਉਹਦੀ ਰਾਧਾ ਗੋਰੀ। ਹੋਰਨਾਂ ਦੇ ਵੀਰੇ।
ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਕੇ ਵੇ। ਜੇ ਮੁੰਡੇ ਆਵੇ ਤੈਨੂੰ ਪੜ੍ਹਨਾ ਨੀ ਆਉਂਦਾ, ਜੇ ਮੁੰਡੇ ਆਵੇ ਤੈਨੂੰ ਪੜ੍ਹਨਾ ਨੀ ਆਉਂਦਾ।
ਮੇਰੇ ਕੋਲੇ ਟਿਊਸ਼ਨ ਰੱਖ ਮੁੰਡਿਆ, ਮਾਫੀ ਮੰਗ ਲੈ ਕੰਨਾਂ ਨੂੰ ਲਾ ਲਾ ਹੱਥ ਮੁੰਡਿਆ, ਮਾਫੀ ਮੰਗ ਲੈ ਕੰਨਾਂ ਨੂੰ ਲਾ ਲਾ ਹੱਥ ਮੁੰਡਿਆ, ਮਾਫੀ ਮੰਗ ਲੈ ਕੰਨਾਂ ਨੂੰ ਲਾ ਲਾ ਹੱਥ ਮੁੰਡਿਆ, ਮਾਫੀ।
ਲਓ ਪਾਓ ਬੋਲੀ। ਬੇਬੇ ਨੂੰ ਬੋਲੀਆਂ ਬਹੁਤ ਆਉਂਦੀਆਂ, ਪਰ ਬੋਲੀਆਂ ਚੱਕ ਦੇ।
ਉਹ ਤਾਵੇ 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 ਤਾਂ ਉਹ ਨਾਈਆਂ ਨੇ ਤਾਂ ਲਿਆਂਦੀ ਬੱਕਰੀ, ਨਾਈਆਂ ਨੇ ਤਾਂ ਲਿਆਂਦੀ ਬੱਕਰੀ। ਉਹ ਜੋੜ ਜ ਪਿੱਛੇ ਲੜਕੇ, ਉਹ ਲੈਣ ਤੋਂ ਉੱਠੀ ਅੱਧੀ ਗੜਬੀ। ਨਾਈ ਉੱਠਿਆ ਭਰ ਕੇ, ਵੇ ਆਉਂਦੇ ਨੂੰ ਤਾਂ ਪੁਲਿਸ ਆ ਗਈ, ਲੈ ਗਏ ਨਾਈ ਨੂੰ ਫੜ ਕੇ। ਨੀ ਛੁਡਾਲਾ ਗੋਰੀਏ ਜ਼ਮੀਨ ਗਹਿਣੇ ਕਰਕੇ, ਨੀ ਛੁਡਾਲਾ ਗੋਰੀਏ ਜ਼ਮੀਨ ਗਹਿਣੇ ਕਰਕੇ, ਨੀ ਛੁਡਾਲਾ ਗੋਰੀਏ ਜ਼ਮੀਨ ਗਹਿਣੇ ਕਰਕੇ, ਨੀ ਛੁਡਾਲਾ ਗੋਰੀਏ। ਓਏ ਆਰੀ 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 ਵਿੱਚ ਜਰਾਵਾਂ ਦੇ ਨਾਲ ਲੱਗਦੀ ਰੋਸ਼ਨੀ ਭਾਰੀ। ਬੱਲੇ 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 ਬੱਲੇ, ਬੈਲੀਆਂ ਦਾ ਇਕੱਠ ਹੋ ਗਿਆ, ਉਹ ਤੇ ਬੋਤਲਾਂ ਮੰਗਾਈਆਂ ਚਾਲੀ ਚਾਲੀਆਂ ਚੋਂ ਇੱਕ ਵੱਜ ਗਈ, ਨਾਲ ਜਾ ਕੇ ਮਹਿਲੀਆਂ ਮਾਰੀ। ਥਾਣੇਦਾਰ ਐ ਡਿੱਗਦਾ ਜਿਵੇਂ ਡਿੱਗਦੀ ਬਾਦੋ ਪੰਜਾਲੀ ਨਿਉ ਕੇ ਚੱਕ ਪੱਠਿਆ, ਗੇਂਦ ਕੰਗਰੂਆਂ ਕਾਲੀ ਨਿਉ ਕੇ ਚੱਕ ਪੱਠਿਆ, ਕਾਲੀ ਨਿਉ ਕੇ ਚੱਕ ਪੱਠਿਆ ਗੇਂਦ। ਉਹ ਤਾਵੇ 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 ਡੱਬ ਪੁੱਤ ਮੇਰੇ ਵੀਰ ਦਾ, ਥਾਣੇਦਾਰ ਦੀ ਕੁੜੀ ਚੱਕ ਲਿਆਵੇ ਧੀ ਚੱਕ ਡਿਪਟੀ ਦੀ ਜਿਹੜੀ ਨਵੀਆਂ ਤਰੀਕਾਂ। ਬੱਲੇ ਬੱਲੇ। ਤਾਵੇ ਗੱਡੀ ਅਸੀਂ ਉਹ ਚੜਨਾ ਜਿਹੜੀ ਬੀਕਾਨੇਰ ਨੂੰ ਜਾਵੇ। ਉਹ ਜਾਵੇ ਬੀਕਾਨੇਰ ਕੀ ਵਿਖਦਾ, ਉਹ ਤੇ ਵਿਕਦੇ ਅੰਬਰ ਦੇ ਤਾਰੇ, ਗੱਭਰੂ ਮੁੱਲ ਵਿਕਦੇ, ਛਾਂਟ ਪਤਲੀਏ ਨਾਰੇ, ਗੱਭਰੂ ਮੁੱਲ ਵਿਕਦੇ, ਛਾਂਟ ਪਤਲੀਏ ਨਾਰੇ, ਗੱਭਰੂ ਮੁੱਲ ਵਿਕਦੇ। ਸ਼ਾਬਾ ਸ਼ਾਬਾ ਸ਼ਾਬਾ, ਗੱਭਰੂ ਮੁੱਲ ਵਿਕਦੇ, ਛਾਂਟ ਪਤਲੀਏ ਨਾਰੇ, ਗੱਭਰੂ ਮੁੱਲ ਵਿਕਦੇ। ਬੱਲੇ ਬੱਲੇ ਬੱਲੇ, ਗੱਭਰੂ ਮੁੱਲ ਵਿਕਦੇ, ਛਾਂਟ ਪਤਲੀਏ ਨਾਰੇ, ਗੱਭਰੂ ਮੁੱਲ ਵਿਕਦੇ।
ਸੰਨਾ ਭਰਿਆ ਦੂਧ ਦਾ ਮਹਿਲਾਂ ਚੁਬਾਰੇ ਚੜ੍ਹਦੀ ਮੁਖੋਂ ਬੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ ਮੁਖੋਂ ਬੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ ਮੁਖੋਂ ਬੋਲ ਪੂਰਨਾ।
ਹੋ ਆਏ ਗਏ ਦਾ ਕਰ ਹੈ ਵੀਰ ਨਾ ਹੈ ਨੀ ਘਰੇ ਲਵੇਰਾ। ਹੋ ਭਰਿਆ ਪਤੀਲਾ ਰੱਖਤਾ ਚੁੱਲ੍ਹੇ ਤੇ, ਹੋ ਭਰਿਆ ਪਤੀਲਾ ਰੱਖਤਾ ਚੁੱਲ੍ਹੇ ਤੇ, ਗੁੜ ਦਾ ਸਿੱਟਤਾ ਰੋੜਾ, ਹਟ ਜਾ ਚਾਹ ਪੀਣਾ ਗਰਮ ਕਰੂਗੀ ਦੌਰਾ, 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 ਹਟ ਜਾ ਚਾਹ ਪੀਣਾ।
ਉਹ ਦਾਤੀ ਬੋਲੀ ਕੀ ਪਾਵਾਂ, ਹੈ ਨੀ ਨਾਲ ਦਾ ਸਾਥੀ, ਬੋਲੀ ਕੀ ਪਾਵਾਂ, ਹੈ ਨੀ ਨਾਲ ਦਾ ਸਾਥੀ, ਬੋਲੀ ਕੀ ਪਾਵਾਂ, ਹੈ ਨੀ ਨਾਲ ਦਾ ਸਾਥੀ, ਬੋਲੀ ਕੀ ਪਾਵਾਂ।
ਦਾਤੀ ਬੋਲੀ ਪਾ ਕੁੜੀਏ
ਦਾਤੀ ਬੋਲੀ ਪਾ ਕੁੜੀਏ, ਹੈਗਾ ਨਾਲ ਦਾ ਸਾਥੀ।
ਦਾਤੀ ਬੋਲੀ ਪਾ ਕੁੜੀਏ, ਹੈਗਾ ਨਾਲ ਦਾ ਸਾਥੀ।
ਬੋਲੀ ਪਾ ਕੁੜੀਏ, ਹੈਗਾ ਨਾਲ ਦਾ ਸਾਥੀ ਬੋਲੀ ਪਾ ਕੁੜੀਏ, ਹੈਗਾ ਨਾਲ ਦਾ ਸਾਥੀ।
ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਦੀ ਟਾਹਣੀ ਤੋਤਾ ਬੈਠਾ, ਕਰਦਾ ਏਕੇ ਏਕੇ, ਸਰਦਾਰ ਵੀਰ ਮੇਰਾ ਭੈਣਾਂ ਨੂੰ ਮੱਥਾ ਟੇਕੇ, ਸਰਦਾਰ ਵੀਰ ਮੇਰਾ
ਭੈਣਾਂ ਨੂੰ ਮੱਥਾ ਟੇਕੇ,
ਸਰਦਾਰ ਵੀਰ ਮੇਰਾ ਭੈਣਾਂ ਨੂੰ ਮੱਥਾ ਟੇਕੇ।
ਹੱਥ ਟੁੱਟ ਗਏ ਗਿੱਧਾ ਨੀ ਪੈਂਦਾ, ਰੁੱਖ ਸਾਰਾ ਕੁੜੀਆਂ ਦਾ। ਹੱਥ ਟੁੱਟ ਗਏ ਗਿੱਧਾ ਨੀ ਪੈਂਦਾ।
ਉਹ ਬੋਦੀ ਵਾਲਾ ਚੜਿਆ ਤਾਰਾ, ਬੋਦੀ ਵਾਲਾ ਚੜਿਆ ਤਾਰਾ, ਕਰ ਕਰ ਹੋਣ ਵਿਚਾਰਾਂ। ਉਹ ਪੁੱਛ ਲੈ ਢਿੱਲੀ ਮੈਂ ਪਿੰਡ ਦੇ ਪੈਂਤੀ, ਪੁੱਛ ਲੈ ਢਿੱਲੀ ਸ਼ਿਰਕਾਰਾ। ਓਏ ਗਹਿਣਾ ਘਟਾ ਮੇਰਾ ਮਾਪੀ ਲਾ ਲਿਆ, ਰੂਪ ਹੰਢਾ ਲਿਆ ਯਾਰਾ, ਚੌਕੀ ਭਰ ਚਲੀਆਂ ਦੋ ਨਵੀਆਂ ਮੁਟਿਆਰਾਂ, ਚੌਕੀ ਭਰ ਚਲੀਆਂ ਦੋ ਨਵੀਆਂ ਮੁਟਿਆਰਾਂ, ਚੌਕੀ ਭਰ ਚਲੀਆਂ ਦੋ ਨਵੀਆਂ ਮੁਟਿਆਰਾਂ, ਚੌਕੀ ਭਰ ਚਲੀਆਂ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਚਾਅ, ਵੇ ਕੀ ਰਾਣੀ ਜਾਣਦਾ ਤੀਆਂ ਦੇਖਣ ਆ, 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 ਵੇ ਕੀ ਰਾਣੀ ਜਾਣਦਾ।
ਨਿੱਕੀ ਨਿੱਕੀ ਕਰਨਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਚਾਅ, ਵੇ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਵੇ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਵੇ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਵੇ ਮੈਂ ਰਿੰਨੀਆਂ ਸੇਵੀਆਂ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ।
ਸਤਿ ਸ਼੍ਰੀ ਅਕਾਲ। ਅਸੀਂ ਵੀ ਬੋਲੀਏ ਇੱਕ
ਬਾਜੀ ਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਚੜ੍ਹਦੀ ਕਾਣੀ ਨੀ ਮੈਂ ਤੂੰ ਤਾਂ ਮੈਨੂੰ ਲੱਗੇ ਮਜਾਜਣ, ਨੀ ਤੂੰ ਤਾਂ ਮੈਨੂੰ ਲੱਗੇ ਮਜਾਜਣ, ਪਿੰਡ ਚੋਂ ਅੱਖ ਪਛਾਣੀ, ਖੁੱਲ ਕੇ ਨੱਚ ਲੈ ਨੀ ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈ ਨੀ। ਨੀ ਹਰੀ ਪੌਂਚੀ, ਨੀ ਚਿੱਟੀ ਪੌਂਚੀ,
ਗਾਉਣ ਵਾਲੇ ਦਾ ਮੂੰਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ।
ਨੀ ਹਰੀ ਪੌਂਚੀ, ਨੀ ਚਿੱਟੀ ਪੌਂਚੀ, ਮੇਰੇ ਬਾਪ ਦਾ ਜਮਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਮਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਮਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਮਾਈ ਨੀ ਬੜਾ ਸ਼ੌਂਕੀ।
ਤਿੰਨਾਂ ਦਿਨਾਂ ਦੀ ਤਿੰਨ ਪਾ ਮੱਖਣੀ, ਤਿੰਨਾਂ ਦਿਨਾਂ ਦੀ ਤਿੰਨ ਪਾ ਮੱਖਣੀ, ਖਾ ਗਿਆ ਟੁੱਕ ਤੇ ਤਰ ਕੇ ਵੀ ਲੋਕੀ ਕਹਿੰਦੇ ਮਾੜਾ ਮਾੜਾ, ਲੋਕੀ ਕਹਿੰਦੇ ਮਾੜਾ।
ਮਾੜਾ ਮੈਂ ਵੇਖਿਆ ਸੀ ਮਰ ਕੇ ਗੁਲ ਆਲਮ ਦੀ ਵਿੱਚ ਕਰਕੇ ਫੁੱਲ ਵੇ ਗੁਲਾਬ ਦਿਆ, ਆਲਮ ਦੀ ਵਿੱਚ ਕਰਕੇ ਫੁੱਲ ਵੇ ਗੁਲਾਬ ਦਿਆ, ਆਲਮ ਦੀ ਵਿੱਚ ਕਰਕੇ ਫੁੱਲ ਵੇ ਗੁਲਾਬ ਦਿਆ।
ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ? ਵੀ ਚਾਰੇ ਨੈਣ ਕਟਾਵੜ ਹੋ ਗਏ, ਬੱਲੇ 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 ਬੱਲੇ, ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕੀ ਦੀ ਫੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣਾ ਮੂਰਖਾ
ਨਾਰ ਬਗਾਨੀ ਦੇ ਸਿਰ ਚੜ ਕੇ ਨਾ ਮਰੀਏ, ਨਾਰ ਬਗਾਨੀ ਦੇ ਸਿਰ ਚੜ ਕੇ ਨਾ ਮਰੀਏ, ਨਾਰ ਬਗਾਨੀ ਦੇ ਸਿਰ ਚੜ ਕੇ ਨਾ ਮਰੀਏ।
ਤਾਵੇ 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 ਡੰਡੀਆਂ ਕਰਾ ਮੁੰਡਿਆ ਵੇ ਜਿਹਦੇ ਵਿੱਚ ਦੀ ਜਾਵੇ, ਡੰਡੀਆਂ ਦਾ ਭਾ ਪੁੱਛ ਕੇ ਮੁੰਡਾ ਅਗਲੇ ਅੰਦਰ ਨੂੰ ਆਵੇ। ਕਰਦੀ ਨਾਰ ਬਿਨਾ ਦਰੀਆਂ ਕੌਣ ਵਿਛਾਵੇ, ਕਰਦੀ ਨਾਰ ਬਿਨਾ ਦਰੀਆਂ ਕੌਣ ਵਿਛਾਵੇ, ਦਰੀਆਂ ਕੌਣ ਵਿਛਾਵੇ, ਕਰਦੀ ਨਾਰ ਬਿਨਾ। ਉਹ ਢੀਲਾ ਕਰਦੀ ਨਾਰ ਬਿਨਾ ਹੈ ਨੀ ਪਰਾ।
ਦੀਵਾ ਕਿਸ ਵਿੱਚ ਧਰੀਏ ਬਈ ਚਾਰੇ ਨੈਣ ਕਟਾੜ ਹੋ ਗਏ, ਹਾਮੀ ਕੀ ਦੀ ਫੜੀਏ ਨਾਰ ਬਗਾਨੀ ਦੀ, ਬਣ ਮੂਰਖਾ ਫੜੀਏ ਨਾਰ ਦੀ, ਬਣ ਮੂਰਖਾ ਫੜੀਏ ਨਾਰ ਬਗਾਨੀ ਦੀ, ਬਣ ਮੂਰਖਾ ਬਗਾਨੀ ਦੀ, ਨਾਰ ਬਗਾਨੀ ਦੀ।
ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ।
ਨੀ ਰਾਤੇ ਤੇਰੀ ਭੱਠੀ ਚੌਰੀਏ, ਰਾਤੇ ਤੇਰੀ ਭੱਠੀ ਚੌਰੀਏ, ਪੰਨ ਮਿੱਤਰਾਂ ਦੇ
ਕਰਦੇ ਸੇਵਾ ਨਾਰ ਬਗਾਨੀ ਦੀ, ਪੁਰਸ਼ ਕਰਦੇ ਸੇਵਾ ਨਾਰ ਬਗਾਨੀ ਦੀ।
ਨੀ ਰਾਤੇ ਤੇਰੀ ਭੱਠੀ ਚੌਰੀਏ, ਰਾਤੇ ਤੇਰੀ ਭੱਠੀ ਚੌਰੀਏ, ਪੰਨ ਮਿੱਤਰਾਂ ਦੇ ਦਾਣੇ, ਨੀ ਹੱਡੀ ਮਾਰਾਂ ਪਾ ਦਿਆਂ ਭੱਠੀ ਰੇਤ ਦਿਆਂ ਦਾਣੇ, ਕੰਧ ਵਿੱਚ ਰੋਣਗੀਆਂ ਕੰਤ ਜਿਨ੍ਹਾਂ ਦੇ ਨਿਆਣੇ, ਕੰਧ ਵਿੱਚ ਰੋਣਗੀਆਂ ਜਿਨ੍ਹਾਂ ਦੇ ਨਿਆਣੇ, ਕੰਧ ਵਿੱਚ ਰੋਣਗੀਆਂ ਕੰਤ ਜਿਨ੍ਹਾਂ ਦੇ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ। ਰਾਂਝਣੇ ਦਾ ਕੱਢ ਰੁਮਾਲ ਧੀਏ ਮੇਰੀਏ, ਰਾਂਝਣੇ ਦਾ ਕੱਢ ਲੈ ਰੁਮਾਲ ਧੀਏ ਮੇਰੀਏ, ਰਾਂਝਣੇ ਦਾ ਕੱਢ ਰੁਮਾਲ ਧੀਏ ਮੇਰੀਏ। ਪਾਓ ਬੋਲੀ ਹੁਣ ਤੁਸੀਂ। ਲੜਾ ਕੇ ਛੱਡੀਆਂ ਵੇ ਲੁੱਟ ਪੈਣੇ ਨੇ, ਲੜਾ ਕੇ ਛੱਡੀਆਂ ਵੇ ਲੁੱਟ ਪੈਣੇ ਨੇ, ਲੜਾ ਕੇ ਡੱਬੀਆਂ ਵੇ ਡਾਲੇ ਖੁੱਲੇ ਸੁਪੈਸ਼ਲਾਂ ਲੱਗੀਆਂ ਵੇ, ਡਾਲੇ ਖੁੱਲੇ ਸੁਪੈਸ਼ਲਾਂ ਲੱਗੀਆਂ ਵੇ।
ਮੇਰੀ ਨੇ ਅੱਡ ਕਰ ਦਿੱਤਾ ਦੇ ਕੇ ਸੇਰ ਕੇ ਆਟਾ ਵੇ, ਜੱਟ ਕੌਣ ਲੜੇ, ਕੌਣ ਪਟਾਵੇ ਜਾਟਾ ਵੇ।
Thank you.